ਤੂੰ ਜੋ ਚੁੱਪ ਚੁੱਪ ਕੇਰੇ ਆਪਣੀ ਰੇਤ ਵਿੱਚ, ਰੇਤ ਵਿੱਚ। ਤੂੰ ਜੋ ਚੁੱਪ ਚੁੱਪ ਕੇਰੇ ਆਪਣੀ ਰੇਤ ਵਿੱਚ, ਰੇਤ ਵਿੱਚ, ਉਹਨਾਂ ਹੰਝੂਆਂ ਨਾਲ ਸਾਡੀਆਂ ਯਾਰੀਆਂ। ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਪਹਿਲੀ ਵਾਰੀ ਹਿਸਟਰੀ 'ਚ ਕਲਾਕਾਰ ਮੁੱਖ ਮੰਤਰੀ ਬਣੇ, ਉਹਨਾਂ ਦੀ ਵਜ਼ਾਰਤ ਦਾ ਸ਼ਿੰਗਾਰ ਨੇ। ਬੜਾ ਅੱਛਾ ਲੱਗਾ। ਇਹ ਡਾਕਟਰ ਵੀ ਨੇ। ਆਮ ਤੌਰ ਤੇ ਪੋਲਿਟਿਕਸ ਵਿੱਚ ਮਰੀਜ਼ ਹੀ ਦੇਖੇ ਜਾਂਦੇ ਨੇ, ਚਾਹੇ ਨਫਸੀਆਤੀ ਹੋ ਚਾਹੇ, ਔਰ ਉਹਨਾਂ ਦੇ ਐਮਐਲਏ ਸਾਹਿਬ ਵੀ। ਬਾਕੀ ਗੀਤਕਾਰਾਂ ਦੇ ਅਲੰਬਰਦਾਰ, ਮੀਰੇ ਕਾਰਵਾਂ ਸਰਦਾਰ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਤੇ ਗਵਈਆਂ ਦੇ ਮੀਰੇ ਕਾਰਵਾਂ, ਜਿਨ੍ਹਾਂ ਨੂੰ ਅੱਬਾ ਜੀ ਕਹਿ ਕੇ ਵੀ ਬੁਲਾਇਆ ਜਾਂਦਾ, ਮੁਹੰਮਦ ਸਦੀਕ ਸਾਹਿਬ ਤਸ਼ਰੀਫ ਫਰਮਾ। ਹੋਰ ਅੱਛੀ ਗੱਲ ਹੈ ਕਿ ਭੰਵਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗੁਲੂਕਾਰਾ ਰਜਿੰਦਰ ਰਾਜਨ ਜੀ ਵੀ ਤਸ਼ਰੀਫ ਲੈ ਆਏ, ਐਸਾ ਸਵਾਗਤ ਹੈ। ਦੋਨੋਂ ਫਰਜ਼ੰਦ ਭਾਜੀ ਦੇ, ਛਿੰਦਾ ਜੀ ਦੇ ਤਸ਼ਰੀਫ ਫਰਮਾ ਨੇ। ਸਭ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ। ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ, ਯਾਦ ਕੀਤਾ ਜਾਂਦਾ ਹੈ। ਮੇਰੀ ਕੈਫੀਅਤ ਹੀ ਅਜੀਬੋ ਗਰੀਬੋ ਗਾਣਾ ਕਿ मुझे तो होश नहीं, आप मशवरा दीजिए, कहाँ से छेड़ूं फसाना, कहाँ तमाम करूं। ਛਿੰਦਾ ਉਹ ਪੰਜਾਬੀਆਂ ਦਾ ਛਿੰਦਾ ਸੀ। ਛਿੰਦਾ ਮਤਲਬ ਹੁੰਦਾ ਲਾਡਲਾ। ਮੈਂ ਕਹਿੰਦਾ ਮੇਰਾ ਛਿੰਦਾ। ਉਹ ਸੰਗੀਤ ਦੇ ਹਵਾਲੇ ਨਾਲ, ਆਪਣੀ ਆਵਾਜ਼ ਦੇ ਹਵਾਲੇ ਨਾਲ, ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਹੀ ਜਾਂਦੇ ਸਨ, ਲੇਕਿਨ by nature, as a person, ਇੱਕ ਇਨਸਾਨੀਅਤ ਜਿਹਦੇ ਚ ਕੁੱਟ ਕੁੱਟ ਕੇ ਭਰੀ ਹੈ, ਛੋਟਿਆਂ ਨੂੰ ਸੀਨੇ ਲਾਉਣ ਵਾਲਾ, ਵੱਡਿਆਂ ਦਾ ਇਹਤਰਾਮ ਕਰਨ ਵਾਲੇ, ਐਸੇ ਫਨਕਾਰ ਕਦੀ ਕਦੀ ਪੈਦਾ ਹੁੰਦੇ। ਸਾਡਾ ਕੰਮ ਗੱਲਾਂ ਗੁੱਲਾਂ ਹੀ ਕਰਨਾ ਹੈ, ਲੇਕਿਨ ਕਦੀ ਕਦੀ ਇਸ ਤਰ੍ਹਾਂ ਦੀ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ, ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲੈ ਵੀ ਗਾਣਾ ਗਾਉਣਾ ਹੈ, ਉਹਨੂੰ ਖੁਸ਼ੀ ਹੁੰਦੀ ਹੈ। ਫਿਰ ਵਰਡਿੰਗ ਪੜ੍ਹਦਾ, ਉਹਨੂੰ ਹੋਰ ਖੁਸ਼ੀ ਹੁੰਦੀ ਹੈ। ਫਿਰ ਤਰਜ਼ ਬਣਦੀ ਹੈ। ਫਿਰ ਸਟੂਡੀਓ ਜਾਂਦਾ, ਜਦੋਂ ਓਕੇ ਹੁੰਦਾ, ਬੜੀ ਖੁਸ਼ੀ ਹੁੰਦੀ, ਵੀਡੀਓ ਸ਼ੀਡੀਓ ਬਣਦੀ। ਅੱਜ ਮੈਨੂੰ ਸਮਝ ਹੀ ਨਹੀਂ ਲੱਗ ਰਹੀ कि जिंदगी में ऐसे मुकाम भी आते हैं जब खुशी की भी खुशी नहीं है। ऐसे मुकाम। सारा आलम गोश बर आवाज है, आज किन हाथों में दिल का साज है। छुप गया वो साज़े हस्ती छोड़कर, अब तो बस आवाज ही आवाज है। ਕਿਹੜੇ ਲਫ਼ਜ਼ਾਂ ਨਾਲ ਯਾਦ ਕਰੀਏ? ਕਹਿੰਦੇ ਨਾ, ਨਹੀਂ ਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋ। ਹਾਂ, ਕਿਸੇ ਨੇ ਲਿਖਿਆ ਸੀ ਕਿ गए दिनों का सुराग लेके किधर से आया, किधर गया वो, अजीब मानुस अजनबी था, सबको हैरान कर गया वो। वो हिजर की रात का सितारा, वो हम सुखन हम नफस हमारा, सदा रहे उसका नाम प्यारा, सुना है कल रात को मर गया। ਤੌਬਾ, ਅਜੀਬੋ ਗਰੀਬ ਮੁਕਾਮ ਹੁੰਦਾ ਹੈ। ਨੁਸਰਤ ਖਾਨ ਨੇ ਗਾਇਆ ਸੀ, ਕਿਸੇ ਦਾ ਯਾਰ ਨਾ ਵਿਛੜੇ, ਲੱਕ ਟੁੱਟ ਜਾਂਦਾ। ਤੇ ਇਹੋ ਜਿਹੇ ਬੰਦੇ ਜਿਹੜੇ ਸਾਰੇ ਪੰਜਾਬੀਆਂ ਦਾ ਯਾਰ ਹੋਵੇ, ਚੰਗਾ ਹੋਵੇ, ਜਦੋਂ ਉਹ ਵਿਛੜਦਾ ਤੇ ਫਿਰ ਇਸ ਤਰ੍ਹਾਂ ਹੀ ਸੀ ਉਦਣ ਆਲਮ। ਜਿਤਨੀ ਦੇਰ ਆਪਾਂ ਜ਼ਿੰਦੇ ਇਸ ਤਰ੍ਹਾਂ ਹੀ ਰਹਾਂਗੇ, ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ। ਇੱਕ ਚਿਤਵਣੀ ਜਿਹੀ, ਇੱਕ ਹੌਕਾ ਜਿਹਾ, ਇੱਕ ਕਸਕ ਜਿਹੀ ਜੋ ਬਖਸ਼ ਗਿਆ, ਉਹਨੂੰ ਲੈ ਕੇ ਮਰਾਂਗੇ। ਲੇਕਿਨ ਕਹਿੰਦੇ ਨਾ ਕਿ ਅੱਖਾਂ ਜਦੋਂ ਮੀਟੀਆਂ, ਜ਼ਮਾਨਾ ਮੈਨੂੰ ਰੋਏਗਾ, ਥਾਂ ਥਾਈਂ ਆਪਣਾ ਬੇਗਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ, ਗੀਤ ਵੈਣ ਪਾਉਣਗੇ, ਤਰਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਮੈਖਾਰਾਂ ਨੂੰ ਮੈਖਾਨੇ ਵਿੱਚ, ਜਾਮ ਟੁੱਟ ਜਾਣਗੇ, ਪੈਮਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਵੀ ਮੈਂ ਨਜ਼ਰਾਂ ਦੇ ਤੀਰ ਨੂੰ, ਤੀਰ ਟੁੱਟ ਜਾਣਗੇ, ਨਿਸ਼ਾਨਾ ਮੈਨੂੰ ਰੋਏਗਾ। ਫਿਰ ਆਰਟਿਸਟ ਇਸ ਤਰ੍ਹਾਂ ਵੀ ਸੋਚਦਾ, ਸ਼ਾਇਰ ਵੀ ਸੋਚਦਾ ਕਿ ਇਹਨਾਂ ਨਾਉਮੀਦੀਆਂ 'ਚ ਇੱਕੋ ਤੇ ਉਮੀਦ ਹੈ।
ਰਾਏ ਸਾਹਿਬ, ਇਹਨਾਂ ਨਾਉਮੀਦੀਆਂ 'ਚ ਇੱਕੋ ਤੇ ਉਮੀਦ ਏ, ਉਹ ਦੁਨੀਆ 'ਚ ਕੋਈ ਤਾਂ ਦੀਵਾਨਾ ਮੈਨੂੰ ਰੋਏਗਾ। ਐ ਲੋਗੋ, ਐ ਮੇਰੇ ਮਿਹਰਬਾਨੋ, ਕੱਲੀ ਕੱਲੀ ਕੁਰਸੀ ਤੇ ਬੈਠੇ ਸਭ ਤੋਂ ਸਿਆਣੇ ਲੋਕੋ, ਕਿਹੜੇ ਲਫ਼ਜ਼ਾਂ ਨਾਲ ਉਹਨੂੰ ਸ਼ਰਧਾਂਜਲੀ ਦਈਏ? ਮੈਂ ਉਹਨਾਂ ਨੂੰ ਬਹੁਤ ਇੱਕ ਡਿਸਟੈਂਸ ਤੋਂ ਦੇਖਿਆ, ਪੜ੍ਹਦੇ ਸਨ। ਉੱਚੜਾ ਬੁਰਜ ਲਾਹੌਰ ਦਾ ਜਦੋਂ ਗਾਉਂਦਾ ਹੈ, ਜਦੋਂ ਜਿਉਣਾ ਮੋੜ ਗਾਉਂਦੇ, ਜਦੋਂ ਊਠਾਂ ਵਾਲੇ ਬਲੋਚ, ਤਾਂ ਬਹੁਤ ਹੀ ਉਹ ਸਾਡੇ ਅੰਦਾਜ਼ ਦਾ ਗਾਣਾ ਸੀ। ਇਸ ਕਰਕੇ ਮਾਣਕ ਸਾਹਿਬ ਨੇ ਕਲੀਆਂ ਕਮਾਲ ਗਾਈਆਂ। ਮਾਣਕ ਸਾਹਿਬ ਵੀ ਬਾਕਮਾਲ ਬੰਦੇ ਸੀ, ਇੱਕੋ ਹੀ ਸੀ, ਉਹ ਵਾਹਦ ਸੀ। ਲੇਕਿਨ ਜਦੋਂ ਫਿਰ ਛਿੰਦਾ ਸਾਹਿਬ ਸ਼ੁਰੂ ਹੋਏ ਤੇ ਲੱਗਾ ਵੀ ਇੰਜ ਵੀ ਹੁੰਦਾ ਕੰਮ। ਜਿੱਦਾਂ ਕੋਈ ਸਰਦੂਲ ਸਿਕੰਦਰ ਆਉਂਦਾ, ਤੁਰ ਜਾਂਦਾ, ਤੇ ਫਿਰ ਹੰਸ ਹੰਸਰਾਜ ਵੀ ਅਕੋੜ ਦੀਆਂ ਪੈੜਾਂ ਪਾ ਕੇ ਤੁਰ ਜਾਂਦਾ। ਇਹ ਕੰਪੈਰੀਜ਼ਨ ਜਿਹੇ ਹੁੰਦੇ ਰਹਿੰਦੇ ਆ। ਪਰ ਦੁਨੀਆ ਫਨਾ ਦਾ ਮਕਾਨ ਹੈ, ਸਭ ਨੇ ਚਲੇ ਜਾਣਾ। ਲੇਕਿਨ ਕਹਿੰਦੇ ਕਿ वो तो खुशबू है, हवाओं में बिखर जाएगा, वो तो खुशबू है, हवाओं में बिखर जाएगा, मसला तो फूल का है, फूल किधर जाएगा, ਫੂਲ ਕਿੱਧਰ ਜਾਏਗਾ? ਅੱਜ ਥੀਏਟਰ ਨਾਲ ਵਾਬਸਤਾ, ਸੰਗੀਤ ਨਾਲ ਵਾਬਸਤਾ, ਸ਼ਾਇਰੀ ਨਾਲ ਵਾਬਸਤਾ, ਪੱਤਰਕਾਰਤਾ ਨਾਲ, ਕਿਹੜਾ ਸ਼ੋਬਾ ਹੈ ਜਿਹੜਾ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਨਹੀਂ ਆਏ? ਬੜੀ ਅੱਛੀ ਗੱਲ ਇਹਨਾਂ ਨੇ ਕੀਤੀ, ਮਾਨ ਸਾਹਿਬ ਨੇ, ਕਿ ਸ਼ਾਗਿਰਦ ਤਾਂ ਉਹੀ ਹੈ ਨਾ ਜਿਹੜਾ ਆਪਣੇ ਉਸਤਾਦ ਨੂੰ ਯਾਦ ਕਰੇ। ਸ਼ਾਗਿਰਦ ਭਾਵੇਂ ਘੱਟ ਹੀ ਹੋਣ, ਯਾਰ ਇੱਕ ਅੱਧਾ ਸੇਖੋਂ ਵਰਗਾ ਚਾਹੀਦਾ ਹੈ। ਇਹ ਸਾਰਿਆਂ ਨੂੰ ਕ੍ਰੈਡਿਟ ਦੇਈ ਜਾਂਦੇ ਆ। ਹੁਣ ਮੇਰੇ ਵਰਗਾ ਬੰਦਾ, ਮੈਂ ਮਾਈਕ ਤੇ ਖੜਾ ਹੋ ਕੇ ਗਾ ਹੀ ਸਕਦਾ ਜਾਂ ਵੀਡੀਓ ਅੱਗੇ ਮਾਈਮਿੰਗ ਕਰ ਸਕਦਾ, ਉਹਨੂੰ ਯਾਦ ਕਰ ਸਕਦਾ। ਬਾਕੀ ਸਾਰੇ ਐਫਰਟਸ ਗਾਣਾ ਲਿਖਣ ਤੋਂ ਲੈ ਕੇ A to Z ਇਹਨਾਂ ਨੇ ਕੀਤੇ। ਇਸ ਕਰਕੇ ਕਹਿੰਦੇ ਨੇ, ਯਾਰ ਯਾਰ ਸਭ ਹੈ, ਦਿਲਦਾਰ ਯਾਰ ਕੋਈ ਨਹੀਂ। ਮਤਲਬ ਦੇ ਬੇਲੀ ਸਭ ਹੈ, ਮੁਸ਼ਕਿਲ ਦਾ ਯਾਰ ਕੋਈ ਨਹੀਂ। ਉਹ ਕੌਣ ਪੁੱਛਦਾ ਪਿੱਛੋਂ? ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਭ ਤੋਂ ਵੱਡਾ, ਲੈ ਵੀ ਸਹੁੰ ਖਾ ਕੇ ਦੱਸਿਓ, ਮੁਹੰਮਦ ਰਫੀ ਤੋਂ ਵੱਡਾ ਗਵੱਈਆ ਹੋਇਆ ਹਿੰਦੁਸਤਾਨ 'ਚ? ਅਸੀਂ ਉਹ ਬੰਦੇ ਜਿਹਨੇ ਬੰਬੇ ਜਾ ਕੇ, ਤੁਸੀਂ ਵੀ ਵੇਖਿਆ ਹੋਣਾ, ਉਹਨਾਂ ਦੀ ਗੈਰੇਜ ਵਿੱਚ, ਉਹਨਾਂ ਦੇ ਘਰ, ਉਹਨਾਂ ਦੀ ਗੈਰੇਜ 'ਚ ਉਹਨਾਂ ਦੀਆਂ ਫੋਟੋ ਰੁਲੀ ਜਾਣ। ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀਆਂ। ਭੈਣ ਜੀ ਨੇ ਬਾਲਾਂ ਜਿਹਾ ਦਾ ਜ਼ਿਕਰ ਕੀਤਾ, ਮੈਂ ਉਹਨਾਂ ਨਾਲ ਵੀ ਸਾਫ਼ ਕੀਤੀਆਂ। ਫਿਰ ਮੈਂ ਚੁੰਮਿਆ ਰਫੀ ਸਾਹਿਬ ਨੂੰ।
ਤੇ ਬੱਚਿਆਂ ਨੇ ਸ਼ਾਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ, ਲੇਕਿਨ ਉਹ ਫਰਜ਼ ਬੱਚੇ ਤਾਂ ਕਰ ਹੀ ਰਹੇ ਨੇ। ਬੇਟੇ ਬਾਹਰ ਕੈਨੇਡਾ ਤੋਂ ਆਏ ਆ, ਬੱਚੇ ਇਨ ਦਾ ਸੈਂਸ ਕਿ ਸ਼ਾਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ, ਪਰ ਐਸੇ ਵੀ ਲੋਕ ਆ, ਉਹ ਕਹਿੰਦੇ ਮੇਰਾ ਉੱਥੇ ਕੀ ਕੰਮ ਹੈ, ਮੇਰੇ ਲੜ ਗਈ ਆ ਉਹ ਗੱਲ, ਬੰਦੇ ਦਾ ਨਾਂ ਜ਼ਰੂਰ ਦੱਸੋ। ਉਹਨੂੰ ਕੰਮ ਦੇਈਏ। ਕੰਮ ਪਾਈਏ। ਆਹੋ, ਅੱਛਾ, ਉਹ ਚਲੋ ਐਨੀਵੇ, ਪਾਤਰ ਸਾਹਿਬ ਵੀ ਨਹੀਂ ਰਹੇ ਯਾਰ, ਸਰਦੂਲ ਵੀ ਨਹੀਂ ਰਿਹਾ, ਮਾਣਕ ਵੀ ਚਲੇ ਗਿਆ। ਇਹ ਫਿਰ ਇਹਦਾ ਮਤਲਬ ਹੈ, ਉਹੀ ਗੱਲ ਹੈ। ਮੈਂ ਹੁਣ ਸੋਚਦਾ ਸੀ ਸ਼ਰਧਾਂਜਲੀ ਕਿੱਦਾਂ ਦਵਾਂ। ਤੁਸੀਂ ਜ਼ੁਲਫਾਂ ਦੀ ਭੈਣ ਜੀ ਗੱਲ ਕੀਤੀ, ਕਹਿੰਦੇ ਕਿ ਕੌਂਪਲੇ ਫਿਰ ਫੂਟ ਆਈ ਸ਼ਾਖ ਪਰ कहना उसे, वो न समझा है न समझेगा मगर कहना उसे, वक्त का तूफान ਹਰ ਇੱਕ ਸ਼ੈ ਬਹਾ ਕਰ ਲੈ ਗਿਆ। ਕਿੱਥੋਂ ਲਿਆਈਏ? ਸਮੇਂ ਵਾਲੀ ਘੜੀ, ਖੌਰੇ ਕਿਹੜੇ ਚੰਦਰੇ ਨੇ ਘੜੀ, ਇੱਕ ਪਲ ਮੁੜੇ ਨਾ ਪਿਛਾਂਹ। ਕਿੱਥੇ ਸਾਨੂੰ ਟੋਰਿਆ ਸੀ ਉਂਗਲੀ ਲਾ ਵੈਰੀਆ, ਕਿੱਥੇ ਸਾਡੀ ਛੱਡ ਗਏ ਬਾਂਹ। ਪਹਿਲਾਂ ਤੇਰੇ ਦਰ ਛੱਡੇ, ਫੇਰ ਤੇਰੇ ਘਰ ਛੱਡੇ, ਫੇਰ ਤੇਰਾ ਛੱਡਿਆ ਗਰਾਂ। ਓਏ ਛਿੰਦਿਆ ਫੇਰ ਅੱਜ ਚਿਰਾਂ ਪਿੱਛੋਂ ਅੱਖੀਆਂ ਦੇ ਥਲਾਂ ਵਿੱਚ ਹੰਝੂਆਂ ਦੀ ਵਗ ਪਈ ਛਨਾਂ। ਭੈਣ ਜੀ, ਜ਼ੁਲਫਾਂ ਹੁਣ ਕਿੱਥੋਂ ਲਿਆਈਏ? ਹੌਸਲਾ ਦੇਣ ਲਈ ਕਹੀ ਜਾਂਦੇ, 20 ਸਾਲ ਪਿੱਛੇ ਚਲੇ ਗਿਆ, ਪਤਾ ਸਾਨੂੰ ਅਸੀਂ ਬੁੱਢੇ ਹੋ ਗਏ। दिल के बहलाने को गालिब ये ख्याल अच्छा है। ਕੌਂਪਲੇ फिर फूट आई शाख पर कहना उसे, वो न समझा है, न समझे ਗਾ मगर कहना उसे, वक्त का तूफान हर एक शै बहा कर ले गया, हो गई है तन्हा कितनी रहगुज़र कहना उसे। ਸੰਧੂ ਸਾਹਿਬ, ਸ਼ੇਰ ਸੁਣਨਾ। रिस रहा हो खून, रिस रहा हो खून दिल से लब मगर हंसते रहे, कर गया बर्बाद मुझको ये हुनर कहना उसे। ਟਾਈਮ ਐਸਾ ਹੈ, ਪਾਤਰ ਸਾਹਿਬ ਇੱਕ ਆਵਾਜ਼ ਦਿੱਤੀ ਸੀ ਕਿਸੇ ਆਪਣੇ ਮਹਿਬੂਬ ਨੂੰ। ਮੈਂ ਪਾਤਰ ਸਾਹਿਬ ਦਾ ਆਹ ਗਾਣਾ ਤਾਂ ਆਪਾਂ ਸੁਣਾਇਆ, ਹੁਣ ਦੁਬਾਰਾ ਫਿਰ ਸੁਣ ਲਾਂਗੇ। ਸੇਖੋਂ ਸਾਹਿਬ ਤੁਹਾਡਾ ਦੇਣਾ ਨਹੀਂ ਦੇ ਸਕਦੇ। ਪਾਤਰ ਸਾਹਿਬ ਨੇ ਇੱਕ ਲਿਖਿਆ ਸੀ, ਦੋ ਲਾਈਨਾਂ ਮੈਂ ਸੁਣਾ ਸਕਦਾ? ਉਹ ਛਿੰਦਾ ਜੀ ਲਈ ਮੈਂ ਉਹਨਾਂ ਦੇ ਨਾਂ ਹੀ ਕਰਦਾ। ਦੇਖੋ ਕੈਸਾ ਇਤਫਾਕ, ਇਤਫਾਕ ਦੇਖੋ ਭੈਣ ਜੀ, ਭੈਣ ਜੀ, ਪਾਤਰ ਸਾਹਿਬ ਨੇ ਲਿਖਿਆ ਔਰ ਅਸੀਂ ਅੱਜ ਉਹਦੇ ਸਾਰੇ ਯਾਰ ਇਹੀ ਕਹਿ ਰਹੇ ਜੋ ਪਾਤਰ ਸਾਹਿਬ ਨੇ ਲਿਖਿਆ। ਸੁਣਿਓ ਜ਼ਰਾ।
ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਤੂੰ ਜੋ ਚੁੱਪ ਚੁੱਪ ਕੇਰੇ ਆਪਣੀ ਰੇਤ ਵਿੱਚ, ਰੇਤ ਵਿੱਚ। ਤੂੰ ਜੋ ਚੁੱਪ ਚੁੱਪ ਕੇਰੇ ਆਪਣੀ ਰੇਤ ਵਿੱਚ, ਰੇਤ ਵਿੱਚ, ਉਹਨਾਂ ਹੰਝੂਆਂ ਨਾਲ ਸਾਡੀਆਂ ਯਾਰੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਖਿਆਲ ਦੇਖਿਓ ਸ਼ਾਇਰ ਦਾ, ਪਰਵਾਜ਼ ਦੇਖਿਓ। ਆਹਾ। ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ, ਹੋ ਗਿਆ। ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ, ਹੋ ਗਿਆ। ਬਾਹਾਂ ਤੇਰੇ ਵਿਛੜਨ ਜਿਹੀਆਂ ਮਾਰੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ, ਓਏ ਮੈਂ ਕੱਲ੍ਹ ਨੂੰ ਫੇਰ ਚੜ੍ਹੇਗਾ ਸੂਰਜ ਸ਼ਹਿਰ ਵਿੱਚ, ਸ਼ਹਿਰ ਵਿੱਚ। ਕੱਲ੍ਹ ਨੂੰ ਫੇਰ ਚੜ੍ਹੇਗਾ ਸੂਰਜ ਸ਼ਹਿਰ ਵਿੱਚ, ਸ਼ਹਿਰ ਵਿੱਚ। ਜੇ ਸੱਜਣਾਂ ਦੇ ਘਰ ਦੀਆਂ ਖੁੱਲ੍ਹੀਆਂ ਬਾਰੀਆਂ, ਜੇ ਸੱਜਣਾਂ ਦੇ ਘਰ ਦੀਆਂ ਖੁੱਲ੍ਹੀਆਂ ਬਾਰੀਆਂ, ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ।
ਤੇਰੀ ਚੁੱਪ ਨੇ ਜੀਰ ਹੀ ਲਈਆਂ ਸਾਰੀਆਂ। ਘਰ ਵਾਪਸ ਵੀ ਆਉਣਾ ਹੁੰਦਾ। ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਮੈਂ ਤੈਨੂੰ ਆਵਾਜ਼ਾਂ ਬੜੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ, ਮੈਂ